Hello guys, welcome to my vlog. ਉਮੀਦ ਕਰਦੇ ਤੁਸੀਂ ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋ। ਆਹ ਦੇਖੋ, ਸਰਫ ਦਾ ਡੱਬਾ ਲੈ ਕੇ ਜਾ ਰਹੀ ਹਾਂ ਕੱਪੜੇ ਧੋਣ। ਚੱਦਰਾਂ ਚੁੱਦਰਾਂ ਧੋ ਦਾਂ, ਪਾਣੀ ਆ ਰਿਹਾ, ਚੱਦਰਾਂ ਧੋ ਦਿੰਦੀ ਹਾਂ ਤੇ ਬਸ। ਤੇ ਮੇਰਾ ਘਰ ਵਾਲਾ ਵਿਹਲਾ ਬੈਠ ਕੇ ਹੱਸਦਾ ਪਿਆ ਸੀ। ਤੇ ਮੈਂ ਚੱਦਰਾਂ ਚੁੱਦਰਾਂ ਧੋ ਕੇ ਫਿਰ ਬਸ ਫਟਾਫਟ ਨਹਾ ਕੇ ਨਹਾ ਕੇ ਭਾਂਡੇ ਭੁੰਡੇ ਧੋ ਕੇ, ਰੋਟੀ ਤਾਂ ਸਵੇਰੇ ਅੱਜ ਡੈਡੀ ਬਣਾਤੀ ਸੀ।
ਲਾਈਟ ਨੂੰ ਬਹੁਤ ਦੁਖੀ ਕੀਤਾ ਸਾਰੀ ਰਾਤ। ਲਾਈਟ ਕਦੀ ਘੱਟ ਕਦੀ ਵੱਧ, ਕਦੀ ਘੱਟ ਕਦੀ ਵੱਧ।
ਹਾਂ, ਇਹਨਾਂ ਦਾ ਤਾਂ ਬਈ ਇਹੀ ਕੰਮ ਆ। ਤੇ ਬਸ ਰੋਟੀ ਪਾਣੀ ਬਣਾ ਲਿਆ ਸੀ ਸਵੇਰੇ ਅੱਜ, ਸਾਰਾ ਕੁਝ ਖਾ ਪੀ ਕੇ ਹਟੇ ਹੀ ਸੀ। ਤੇ ਮੇਰੇ ਹਸਬੈਂਡ ਬੈਠੇ ਹੋਏ ਵਿਹਲੇ, ਕੰਮ ਤੇ ਨਹੀਂ ਗਏ ਅੱਜ। ਕਹਿੰਦੇ ਮੈਂ ਬਾਬੂ ਤੋਂ ਪੈਸੇ ਮੰਗੇ ਸੀ, ਉਹਨੇ ਦਿੱਤੇ ਨਹੀਂ, ਫਿਰ ਮੈਂ ਗਿਆ ਨਹੀਂ। ਤੇ ਚਲੋ ਕੋਈ ਨਾ, ਜੋ ਮਰਜ਼ੀ ਹੋਵੇ। ਤੇ ਹੁਣ ਮੈਂ ਕੱਪੜੇ ਧੋ ਕੇ ਆਵਾਂ ਫਟਾਫਟ, ਕਿਉਂਕਿ ਪਾਣੀ ਚੱਲ ਜੂਗਾ, ਫਿਰ ਆ ਕੱਪੜੇ ਧੋਣ ਨੂੰ ਨਹੀਂ ਮਿਲਣਾ। ਫਿਰ ਮੈਂ ਫਟਾਫਟ ਕੱਪੜੇ ਧੋ ਕੇ ਆਉਂਦੀ ਹਾਂ।
ਕੀ ਆਖਾਂ ਬੇਈਮਾਨਾ, ਤੂੰ ਤਾਂ ਇੱਕ ਤੇ ਵੀ ਟਿਕਿਆ ਨਹੀਂ।
ਤੂੰ ਧੋਖਾ ਦੇਵੇਂਗਾ, ਤੇਰੇ ਮੂੰਹ ਤੇ ਲਿਖਿਆ ਸੀ। ਮੈਂ ਕੱਪੜੇ ਧੋ ਕੇ ਆਈ ਸੀ। ਆ ਦੇਖੋ ਕੱਪੜੇ ਟੰਗੇ ਹੋਏ ਆ, ਚਾਦਰ ਟੰਗੀ ਹੋਈ ਹੈ, ਚਾਦਰਾਂ ਚੂਦਰਾਂ ਸਾਰੀ ਧੋ ਕੇ ਆਈ ਸੀ। ਆ ਦੇਖੋ, ਤੇ ਮੈਂ ਕੱਪੜੇ ਕੁਪੜੇ ਧੋ ਕੇ ਬਸ ਹੁਣ ਨਹਾਉਣ ਲੱਗੀ ਸੀ, ਨਹਾਉਣ ਵਾਸਤੇ ਜਾਣਾ ਵਾ। ਨਹਾ ਕੇ ਆਉਂਗੀ, ਫਿਰ ਤੁਹਾਨੂੰ ਦਿਖਾਵਾਂਗੇ ਮੈਂ ਨਹਾ ਕੇ ਆ ਗਈ ਹਾਂ। ਤੇ ਬਸ ਆ ਦੇਖੋ, ਸੌਲ ਧੋਤਾ ਸੀ। ਸੌਲ ਅਸੀਂ ਮਤਲਬ ਇੱਧਰ ਪਾਉਂਦੇ ਆ ਨਾ ਉੱਪਰ ਛੱਤ ਤੇ, ਨਹੀਂ ਤਾਂ ਖੜੇ ਹੁੰਦੇ ਛੱਤ ਤੇ ਦੇਖਦੇ ਰਹਿੰਦੇ, ਸੌਂਦੇ ਆ ਨੇ, ਤਾਂ ਕਰਕੇ ਸੌਲ ਇੱਥੇ ਪਾਉਂਦੇ। ਤੇ ਸੌਲ ਧੋਤਾ ਸੀ, ਮੈਂ ਕਿਹਾ ਮਿੱਟੀ ਵਗੈਰਾ ਬਹੁਤ ਉੱਡਦੀ ਆ। ਤੇ ਮੇਰੇ ਹਸਬੈਂਡ ਅੰਦਰ ਬੈਠੇ ਹੋਏ ਰੋਟੀ ਦਾ ਇੰਤਜ਼ਾਰ ਕਰ ਰਹੇ ਕਿ ਰੋਟੀ ਕਦੋਂ ਦਊ। ਬਸ ਮੈਂ ਨਹਾ ਕੇ ਪੂਜਾ ਕਰਕੇ ਫਿਰ ਰੋਟੀ ਖਾਵਾਂਗੇ। ਰੋਟੀ ਖਾਣ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਸੋਣਾ ਵਾ, ਅੱਜ ਨੀਂਦ ਆ ਰਹੀ ਹੈ। ਕੱਪੜੇ ਕੁਪੜੇ ਸਾਰੇ ਧੁਲ ਗਏ, ਭਾਂਡੇ ਭੁੰਡੇ ਵੀ ਸਾਰੇ ਸਾਫ਼ ਕਰਤੇ, ਬਸ ਨਹਾਉਣਾ ਵਾ। ਮੈਂ ਨਹਾ ਧੋ ਕੇ ਬਸ ਫਿਰ ਆਪਾਂ ਸੋ ਜਾਵਾਂਗੇ। ਮੈਂ ਨਹਾ ਕੇ ਆ ਚੁੱਕੀ ਹਾਂ ਤੇ ਬਸ ਮੈਂ ਜੋਤ ਵੀ ਲਾ ਲਈ ਆ। ਮੈਂ ਜੋਤ ਤੁਹਾਨੂੰ ਦਿਖਾਣੀ ਆ। ਮੇਰੇ ਹਸਬੈਂਡ ਨੇ ਇਹ ਜਿਹੜੇ ਨਹਾਏ ਨਹੀਂ ਹੈਗੇ, ਦੋ ਤਿੰਨ ਦਿਨ ਹੋ ਗਏ ਇੱਦਾਂ ਹੀ ਬੈਠੇ, ਕਿੰਨੇ ਗੰਦੇ ਆ।
ਮੌਕਾ ਨਾ ਖਾਈ, ਦੋ ਤਿੰਨ ਦਿਨ ਹੋ ਗਏ ਭੈਣ, ਸਭ ਸਭ ਨੂੰ ਆਪਣਾ ਸਮਝਿਆ ਇਹ।
ਹਾਂ, ਦੋ ਤਿੰਨ ਦਿਨ, ਦੋ ਤਿੰਨ। हाँ, ये देखो, मैं मैं दो दो टाइम नहाती हूँ रोज।
ਦੋ ਤਿੰਨ ਦਿਨ
हाँ
ਤੂੰ ਮੇਰੇ ਮਾਰਿਆ ਕਿਉਂ ਏ?
हाँ, ये नहाते धोते है नहीं ਐਵੇਂ। देखो मैं जोत जलाती हूँ, देख रहे हो ये जोत जली हुई, जोत जलाती। मैं नहा के आ गई फटाफट, मैं क्या नहा ला। ਲਾਈਟ ਚਲ ਗਈ ਆ, ਟੰਕੀ ਵੀ ਭਰ ਗਈ, ਸ਼ੁਕਰ ਹੈ। ਹੁਣ ਵਾਸ਼ਰੂਮ ਵਗੈਰਾ ਜਾਂਦੇ ਆ ਤਾਂ ਪ੍ਰੋਬਲਮ ਨਹੀਂ ਹੁੰਦੀ, ਤੇ ਟੰਕੀ ਭਰੀ ਹੋਈ ਆ। ਜੋਤ ਜਲਾਤੀ ਆ। ਬਸ ਹੁਣ ਰੋਟੀ ਖਾਣ ਦਾ ਇਰਾਦਾ, ਪਰ ਲਾਈਟ ਨਹੀਂ ਹੈਗੀ, ਤੇ ਦੇਖਦੇ ਹਾਂ ਰੋਟੀ ਖਾਵਾਂਗੇ, ਲਾਈਟ ਆ ਜਾਏ ਫਿਰ ਉਸ ਤੋਂ ਬਾਅਦ ਥੋੜ੍ਹੀ ਸੋ ਜਾਵਾਂਗੇ। ਲਾਈਟ ਆ ਜਾ ਵਧੀਆ, ਇੱਦਾਂ ਲਾਈਟ ਜਾਂਦਾ ਬਹੁਤ ਔਖਾ ਹੁੰਦਾ ਵਾ। ਲਾਈਟ ਆ ਜਾ, ਲਾਈਟ ਆ ਜਾ, ਲਾਈਟ ਆ ਜਾ, ਲਾਈਟ ਆ ਜਾ। ਗਾਇਸ, ਲਾਈਟ ਆਈ ਨਹੀਂ ਸੀ ਤਾਂ ਤਰਬੂਜ ਕੱਟਿਆ ਪਿਆ ਸੀ, ਮੈਂ ਉਹ ਖਾਣ ਲੱਗੀ ਆ। ਮੈਂ ਕਿਹਾ ਲਾਈਟ ਦਾ ਕੋਈ ਭਰੋਸਾ ਨਹੀਂ, ਕਦੋਂ ਆਊਗੀ ਕਦੋਂ ਨਹੀਂ। ਫਿਰ ਥੋੜ੍ਹਾ
ਇਹ ਸਾਰੀ ਦਿਹਾੜੀ ਖਾਂਦੀ ਹੋਈ ਰਹਿੰਦੀ ਹੈ ਇਹ।
ਐਵੇਂ ਝੂਠ ਮਾਰੀ ਜਾਂਦੇ ਜੇ। ਮੈਂ ਖਾਂਦੇ ਹੁੰਦੀ ਕਿੱਥੋਂ ਹੁੰਦੀ, ਇੰਨੀ ਮੋਟੀ ਹੁੰਦੀ। ਤੇ ਮੈਂ ਤਰਬੂਜ ਖਾਣ ਲੱਗੀ ਆ, ਫਿਰ ਲਾਈਟ ਆ ਜਾਊਗੀ, ਫਿਰ ਰੋਟੀ ਖਾ ਲਾਂਗੇ। ਜੇ ਤਾਂ ਪੇਟ ਪੂਜਾ ਥੋੜ੍ਹੀ ਬਹੁਤ ਕਰ ਲਿਆ, ਸਵੇਰ ਦਾ ਕੁਛ ਨਹੀਂ ਖਾਇਆ। ਕਿੰਨੇ ਹੋ ਗਏ? ਹਾਏ, ਗਿਆਰਾਂ ਵੱਜ ਗਏ ਆ, ਪੌਣਾ ਗਿਆਰਾਂ ਹੋ ਗਏ ਨੇ, ਦੇਖ ਲਓ।
ਦਿਮਾਗ ਤਾਂ ਖਾਈ ਜਾਂਦੀ ਹੈ।
ਦਿਮਾਗ ਸੱਚੀ ਦੱਸ, ਮੈਂ ਖਾਣੇ ਆ ਇਹ ਖਾਣੇ, ਐਵੇਂ ਝੂਠ ਬੋਲੇ। ਦੇਖੋ, ਇਹਨੇ ਭਲੀ ਮਾਨਸ ਬਣੇ ਬੈਠੇ ਆ ਨਾ, ਉਹਨੇ ਹੈਗੇ ਨੇ। ਤੁਸੀਂ ਇੰਨਾ ਚੱਕਰ 'ਚ ਨਾ ਆਇਓ, ਕਿੰਨੇ ਭੋਲੇ ਆ ਨਾ।
ਤੇ ਕਿਉਂ ਹੋਰ ਮੈਂ ਕੀ ਮੈਂ ਬੜਾ ਆਇਆ?
ਬਹੁਤ ਖਰਾਬ ਨੇ, ਬਹੁਤ ਜ਼ਿਆਦਾ। ਗਾਇਸ, ਅੱਜ ਮੈਂ Amazon ਤੋਂ ਕੁਝ ਮੰਗਾਇਆ ਸੀ, ਅੱਜ ਉਹ ਆ ਚੁੱਕੇ ਆ। ਚਾਰ ਪੰਜ ਦਿਨ ਹੋ ਗਏ ਸੀ ਆਰਡਰ ਕਰਦੇ ਨੂੰ, ਅੱਜ ਆ ਚੁੱਕਿਆ ਤੇ ਦੇਖਦੇ ਆ ਉਹ ਕਿਹੋ ਜਿਹਾ ਆਇਆ, ਕੀ ਚੀਜ਼ ਹੈ। ਤੁਸੀਂ ਦੇਖ ਕੇ ਦੱਸਿਓ, ਮੈਨੂੰ ਕਿਸੇ ਨੇ ਦੱਸਿਆ ਸੀ ਤਾਂ ਮੈਂ ਮੰਗਾਇਆ ਵਾ। ਫਿਰ ਮੈਂ ਤੁਹਾਨੂੰ ਦੱਸੂੰਗੀ ਸਾਰੀ ਗੱਲ। ਆਹ ਦੇਖੋ, ਆਹ ਹੈਗਾ ਡੱਬਾ ਜਿਹਦੇ ਵਿੱਚ ਆਇਆ ਵਾ। ਹੁਣ ਤੁਸੀਂ ਗੈਸ ਕਰੋ ਇਹਦੇ ਵਿੱਚ ਹੈਗਾ ਕੀ, ਕੀ ਮੰਗਾਇਆ ਸੀ। Amazon company ਹੈ, ਦੇਖ ਲਓ ਕੀ ਮੰਗਾਇਆ। ਤੁਸੀਂ ਦੱਸ ਸਕਦੇ ਹੋ ਤਾਂ ਦੱਸਿਓ ਜ਼ਰੂਰ ਕੀ ਮੰਗਾਇਆ ਸੀ।
ਚਲੋ ਫਾਈਨਲੀ ਤੁਹਾਨੂੰ ਦੱਸ ਦਿੰਦੇ ਕੀ ਹੈ ਇਹ 'ਚ। ਖੋਲ ਕੇ, ਹਾਲਾਂਕਿ ਖੋਲ੍ਹਿਆ ਤਾਂ ਸੀਗਾ ਪਰ ਬੰਦ ਕਰਤਾ ਸੀ ਅਸੀਂ, ਪਰ ਇਹ ਹੈ ਕਿ ਹੁਣ ਅਸੀਂ ਦੋਵੇਂ ਨੂੰ ਦੁਬਾਰਾ ਖੋਲਾਂਗੇ। ਦੇਖਿਆ ਅਸੀਂ ਅਸੀਂ ਦੇਖਿਆ ਨਹੀਂ ਸੀਗਾ ਕਿ ਹਜੇ ਇਹਦੇ ਵਿੱਚ ਕੀ ਚੀਜ਼ ਆ, ਬਟ ਤੁਹਾਨੂੰ ਦਿਖਾ ਦਿੰਦੇ ਹਾਂ ਕਿਉਂਕਿ ਅਸੀਂ ਵੀ ਉਦੋਂ ਹੀ ਦੇਖਾਂਗੇ। ਅਸੀਂ ਖੋਲ੍ਹਿਆ ਜ਼ਰੂਰ ਸੀ ਬਟ ਅਸੀਂ ਦੇਖਿਆ ਨਹੀਂ ਹੈਗਾ। ਫਿਰ ਨਾਲ ਹੀ ਯਾਦ ਆਏਗਾ ਕਿ ਮੈਂ ਕਿਹਾ ਵਲੌਗ ਬਣਾਉਣਾ ਪੈਣਾ ਵਾ, ਤੇ ਇਸ ਕਰਕੇ ਫਿਰ ਹੁਣ ਤੁਹਾਡੇ ਸਾਹਮਣੇ ਇਹਨੂੰ ਕੀਤਾ ਵਾ। ਪਹਿਲਾਂ ਤਾਂ ਮਿਲੀ ਇਹਦੇ ਵਿੱਚ ਇੱਕ ਚਿੱਠੀ। ਆ ਚਿੱਠੀ ਹੈ ਇੱਕ, ਕਾਹਦੀ ਚਿੱਠੀ ਹੈ ਪਤਾ ਨਹੀਂ ਹੈ।
ਬਿੱਲ ਬੁੱਲ ਹੋਣਾ।
ਆਹ ਹੁਣ ਪੈਨ ਪੁਨ Amazon ਆਰ ਕੇ ਪ੍ਰਾਈਵੇਟ ਕੁਛ ਇੱਦਾਂ ਹੀ ਹੈ। ਬਿੱਲ ਬੁੱਲ ਜਿਹਾ ਕੱਟ ਕੇ ਦਿੱਤਾ ਹੋਇਆ, ਰੱਬ ਜਾਣੇ ਕੀ ਹੈ ਇਹ। ਚਲੋ ਆਹ ਮੰਗਾਇਆ ਇਹਨੇ, ਕੀ ਹੈ ਇਹ,
ਆਹ ਦੇਖ ਲਓ ਤੁਸੀਂ, ਹੈ ਕੀ,
ਕੀ ਚੀਜ਼ ਹੈ ਜੀ ਇਹ?
ਤੁਸੀਂ ਦੱਸੋ।
Professional professional O three vitamin C face wash.
ਇਹ ਮਤਲਬ ਪ੍ਰੋਫੈਸ਼ਨਲ ਹੈ, ਮਤਲਬ ਜਿਹਦਾ ਸੈਲੂਨ ਤੇ ਯੂਜ਼ ਹੁੰਦਾ ਨਾ, ਉਹ ਵਾਲਾ ਹੈ, ਸੈਲੂਨ ਵਾਲਾ ਹੈ।
ਆਹ ਚੀਜ਼ ਆਹ ਦੇਖਿਓ ਕੀ ਚੀਜ਼ ਹੈ ਇਹ, Professional O three face wash
ਹਾਂ, face wash. ਹਾਂ
ਇਹ ਮੰਗਾਇਆ ਸੀ ਜੀ ਇਹਨੇ। ਮੈਂ ਤਾਂ ਕਿਹਾ ਪਤਾ ਨਹੀਂ ਸਾਲੀ ਕੀ ਚੀਜ਼ ਹੈ ਇਹ, ਆ ਕੀ ਕੀ ਇਹਦੇ ਵਿੱਚ ਹੈਗਾ। ਵੇਗਸ ਹੈਗਾ, ਕਲਰੀ ਫ੍ਰੀ ਆ, ਡੀਕਮੋਨ। ਬਾਕੀ ਹੁਣ ਦੇਖੀਏ ਖੋਲ ਕੇ ਕਿਹੋ ਜਿਹਾ ਵਾ। ਬਾਕੀ ਖੋਲ ਕੇ ਦੇਖ ਕੇ ਯੂਜ਼ ਕਰਕੇ ਦੱਸੂਗੀ ਕਿਹੋ ਜਿਹਾ ਵਾ।
ਹਾਂ, ਦੱਸੂੰਗੀ ਮੈਂ, ਜ਼ਰੂਰ ਦੱਸੂੰਗੀ ਕਿਹੋ ਜਿਹਾ, ਤਾਂ ਤੁਸੀਂ ਵੀ ਲੈ ਲਿਓ ਇਹ। ਸਵੇਰ ਦੀ ਲਾਈਟ ਗਈ ਹੋਈ ਦਸ ਵਜੇ ਦੀ, ਹਾਲੇ ਤੱਕ ਆਈ ਨਹੀਂ। ਮੈਂ ਨਹਾ ਕੇ ਵੀ ਆ ਗਈ ਸੀ, ਮੇਰਾ ਸਮਾਨ ਵੀ ਆ ਗਿਆ ਐਮਾਜ਼ੋਨ ਤੋਂ, ਫਿਰ ਵੀ ਲਾਈਟ ਨਹੀਂ ਆਈ। ਤੇ ਮੇਰੇ ਹਸਬੈਂਡ ਦੇਖੋ ਕੀ ਕਰੀ ਜਾਂਦੇ, ਹਵਾ ਕਰੀ ਜਾਂਦੇ ਪੱਖੀ ਨਾਲ ਕਿ ਸਾਰਿਆਂ ਨੂੰ ਹਵਾ ਆਵੇ, ਹਵਾ ਆਵੇ ਤੇ ਲਾਈਟ ਆ ਜਾਏ ਫਟਾਫਟ, ਬਹੁਤ ਜ਼ਿਆਦਾ ਗਰਮੀ ਹੈ। ਮੇਰੇ ਹਸਬੈਂਡ ਤਾਂ ਵਿਚਾਰੇ ਪਰੇਸ਼ਾਨ ਹੋ ਗਏ ਪੱਖੀ ਚੱਲ ਇੱਦਾਂ ਇੱਦਾਂ, ਹੱਥ ਦੁਖਣ ਲੱਗਿਆ। ਨੀਂਦ ਵੀ ਉਹਨਾਂ ਨੂੰ ਬਹੁਤ ਆ ਰਹੀ, ਪਰ ਲਾਈਟ ਹੀ ਨਹੀਂ ਹੈਗੀ, ਫਿਰ ਨੀਂਦ ਕਿੱਥੇ ਆਉਣੀ ਇੰਨੀ ਗਰਮੀ 'ਚ। ਤੇ ਦੇਖਦੇ ਹਾਂ ਲਾਈਟ ਕਦੋਂ ਆਉਂਦੀ ਆ, ਆਊਗੀ ਤਾਂ ਵਧੀਆ, ਆਰਾਮ ਨਾਲ ਸੋ ਜਾਵਾਂਗੇ ਘੰਟਾ ਕੁ। ਸ਼ਾਮ ਦੇ ਛੇ ਵੱਜਣ ਵਾਲੇ ਆ, ਛੇ ਵੱਜ ਚੁੱਕੇ ਆ ਐਕਚੁਅਲੀ। ਤੇ ਮੇਰੇ ਡੈਡੀ ਆ ਗਏ ਤੇ ਡੈਡੀ ਨਹਾਉਣ ਵਾਸਤੇ ਗਏ, ਹੁਣ ਉਹਨਾਂ ਨੂੰ ਚਾਹ ਚੂਹ ਬਣਾ ਕੇ ਦੇਣੇ। ਮੇਰੇ ਘਰ ਵਾਲੇ ਵੀ ਨਹਾਉਣ ਵਾਸਤੇ ਜਾ ਰਹੇ ਨੇ ਤੇ ਮੈਂ ਬਸ ਚਾਹ ਚੂਹ ਬਣਾ ਕੇ ਫਿਰ ਸ਼ਾਮ ਦਾ ਨਜ਼ਾਰਾ ਦੇਖੋ, ਕਿਹੋ ਜਿਹਾ ਹੈ। ਆਹ ਦੇਖੋ ਸ਼ਾਮ ਦਾ ਨਜ਼ਾਰਾ। ਤੇ ਬਸ ਮੈਂ ਚਾਹ ਚੂਹ ਬਣਾਉਣ ਲੱਗੀ ਹਾਂ। ਮੈਂ ਕਿਹਾ ਚਾਹ ਚੂਹ ਬਣਾਉਣਾ ਡੈਡੀ ਵਾਸਤੇ, ਫਟਾਫਟ ਪੀ ਲੈਣਗੇ ਵਿਚਾਰੇ। ਚਾਹ ਚੂਹ ਬਣਾ ਕੇ ਉਸ ਤੋਂ ਬਾਅਦ ਮੈਂ ਆਲੂ ਦੀ ਸਬਜ਼ੀ ਬਣਾਉਂਗੀ, ਸੁੱਕੇ ਆਲੂ ਬਣਾਉਂਗੀ ਅੱਜ। ਸੁੱਕੇ ਆਲੂ ਬਣਾ ਕੇ ਤੇ ਬਸ ਉਹ ਸਾਡੇ ਪਾਣੀ ਪੂਣੀ ਤਾਂ ਆ ਗਿਆ ਅੱਜ ਵਧੀਆ, ਤੇ ਪਾਣੀ ਵੀ ਭਰ ਲਿਆ ਸੀ। ਨਹਾਉਣ ਵਾਸਤੇ ਜਾ ਰਹੇ ਨੇ, ਦੇਖੋ ਮੇਰੇ ਹਸਬੈਂਡ ਨਹਾਉਣ ਵਾਸਤੇ ਜਾ ਰਹੇ ਨੇ ਤੇ ਫਟਾਫਟ ਆਉਣਗੇ ਨਹਾ ਕੇ, ਫਿਰ ਉਹਨਾਂ ਨੂੰ ਵੀ ਚਾਹ, ਡੈਡੀ ਨੂੰ, ਦੋਨਾਂ ਨੂੰ ਇਕੱਠਾ ਚਾਹ ਬਣਾ ਕੇ ਦੇਵਾਂਗੇ।
ਸਾਰੀ ਜਗ੍ਹਾ ਰੌਲਾ ਪਾ ਦੇ, ਨਹਾਉਣ ਵਾਸਤੇ ਜਾ ਰਿਹਾ ਮੈਂ, ਰੌਲਾ ਪਾ ਦੇ,
ਇਹ ਮੈਨੂੰ ਬੋਲ
ਇਹ ਸਾਰੀ ਜਗ੍ਹਾ ਰੌਲਾ ਪਾ ਦੂਗੀ। ਪਰ ਇਹ ਕਿ ਇਹਨੂੰ ਇਹਨੂੰ ਮੈਂ ਪੂਰੀ ਸਪੋਰਟ ਕਰਦਾ, ਪੂਰੀ ਸਪੋਰਟ ਕਰਦਾ ਮੈਂ YouTube ਦੇ ਉੱਪਰ ਕਿ ਜਿੰਨੀ ਤੇਰੇ ਤੋਂ ਹੁੰਦੀ ਤੂੰ ਵੀਡੀਓ ਬਣਾ, ਫੋਨ ਮੰਗ ਮੰਗ ਕੇ ਮੈਂ ਲਿਆਉਂਗਾ।
ਹੂੰ ਗਾਇਸ, ਅੱਜ ਮੈਂ ਬਣਾ ਰਹੀ ਸੁੱਕੇ ਆਲੂ ਤੇ ਥੋੜੀ ਜਿਹੀ ਪਿਆਜ਼ ਤੇ ਟਮਾਟਰ ਕੱਟ ਕੇ ਤੜਕਾ ਲਾ ਕੇ ਫਿਰ ਬਿਲਕੁਲ ਸੁੱਕੇ ਸੁੱਕੇ ਬਣਾਵਾਂਗੇ। ਮੇਰੇ ਹਸਬੈਂਡ ਨੂੰ ਇਹ ਪਸੰਦ ਬਹੁਤ ਜ਼ਿਆਦਾ ਹੈ। ਸਾਡੇ ਇੱਥੇ ਨਾ ਅੰਧੇਰੀ ਆ ਰਹੀ, ਮੌਸਮ ਦੇਖੋ ਕਿਹੋ ਜਿਹਾ ਹੋ ਗਿਆ। ਦੁਪਹਿਰੇ ਹਵਾ ਨਹੀਂ ਚੱਲ ਰਹੀ ਸੀ, ਬਾਹਰ ਮੌਸਮ ਦੇਖੋ ਕਿਹੋ ਜਿਹਾ ਹੋ ਗਿਆ, ਅੰਧੇਰੀ ਆ ਰਹੀ ਹੈ। ਹਾਂ, ਕਿੰਨਾ ਜ਼ਿਆਦਾ ਕਿੰਨੀ ਹਵਾ ਚੱਲ ਰਹੀ ਹੈ, ਹਵਾ ਚੱਲਦੀ ਪਈ ਹੈ।
ਬਹੁਤ ਹਨੇਰੀ ਹੈ।
ਆ ਦੇਖ ਕਿੰਨੀ ਹਵਾ ਚੱਲ ਰਹੀ ਹੈ ਤੇ ਹਵਾ ਬਹੁਤ ਚੱਲਦੀ ਪਈ ਹੈ ਸਾਡੇ ਇੱਥੇ। ਤੇ ਮੈਂ ਸਬਜ਼ੀ ਸੁਬਜ਼ੀ ਬਣਾਵਾਂ ਫਟਾਫਟ, ਭਾਂਡੇ ਧੋ ਲੈਂਦੀ ਹਾਂ, ਫਿਰ ਉਸ ਤੋਂ ਬਾਅਦ ਪਤਾ ਕੀ, ਭਾਂਡੇ ਧੋ ਕੇ ਨਾ ਫਿਰ ਰੱਖ ਦਿਆਂਗੇ ਅੰਦਰ, ਕਿਉਂਕਿ ਭਾਂਡੇ ਮੈਂ ਬਾਹਰ ਹੀ ਧੋਂਦੀ ਹਾਂ ਨਾ, ਫਿਰ ਮਿੱਟੀ ਮੁੱਟੀ ਉੱਡਦੀ ਹੁੰਦੀ ਹੈ। ਮੈਂ ਫਟਾਫਟ ਭਾਂਡੇ ਧੋ ਕੇ ਫਿਰ ਬਸ ਰੱਖ ਲਾਂਗੀ। ਤੇ ਮੇਰੀ ਵੀਡੀਓ ਨੂੰ ਨਾ ਲਾਈਕ ਕਮੈਂਟ ਸਬਸਕ੍ਰਾਈਬ ਨਹੀਂ ਆ ਰਹੇ, ਪਤਾ ਨਹੀਂ ਕਿਉਂ ਨਹੀਂ ਆ ਰਹੇ। ਮੁਝੇ ਇਹ ਸਮਝ ਨਹੀਂ ਆਉਂਦਾ ਮੈਨੂੰ ਕਿ ਕਿਉਂ ਨਹੀਂ ਆ ਰਹੇ ਹੈ। ਨਾ ਮੇਰੀ ਵੀਡੀਓ ਵਾਇਰਲ ਹੋ ਰਹੀ ਹੈ, ਨਾ ਤੁਸੀਂ ਸਬਸਕ੍ਰਾਈਬ ਕਰ ਰਹੇ ਹੋ। ਕਰਿਆ ਕਰੋ ਥੋੜ੍ਹਾ, ਸਾਡਾ ਵੀ ਭਲਾ ਹੋ ਜਾਊਗਾ ਤੁਹਾਡੇ ਨਾਲ। ਥੋੜ੍ਹਾ ਬਹੁਤ ਮਤਲਬ ਕਰਦੇ ਰਹੋਗੇ ਨਾ ਤੁਸੀਂ ਸਪੋਰਟ, ਤਾਂ ਹੀ ਕੁਛ ਹੋਊਗਾ। ਤੇ ਲਾਈਕ ਕਮੈਂਟ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਇੰਨੀ ਸ਼ੇਅਰ ਕਰੋ, ਇੰਨੀ ਸ਼ੇਅਰ ਕਰੋ ਤਾਂ ਕਿ ਵਾਇਰਲ ਹੀ ਹੋ ਜਾਵੇ, ਤਾਂ ਕਿ ਸਾਡੇ ਕੋਲ ਕੁਛ ਆਉਣ ਲੱਗ ਜਾਵੇ ਫਿਰ।
ਇੰਨੇ ਪਿਆਰ ਨਾਲ ਕਹਿ ਰਹੀ ਹੈ ਤਾਂ ਪਲੀਜ਼ ਕਰ ਹੀ ਦਿਓ, ਬਾਕੀ ਤੁਹਾਡੇ ਸਾਰਿਆਂ ਦੀ ਮਰਜ਼ੀ ਹੈ।
ਹੂੰ ਹਾਂ, ਬਾਕੀ ਤੁਹਾਨੂੰ ਪਤਾ ਹੀ ਹੈ ਸਾਡੀ ਸਿਚੁਏਸ਼ਨ ਕਿਹੋ ਜਿਹੀ ਆ। ਗਾਇਸ, ਹੁਣ ਮੈਂ ਦੇਖੋ ਆਲੂ ਦੀ ਸਬਜ਼ੀ ਬਣਾਉਣ ਲੱਗੀ ਆ, ਤੜਕਾ ਲਾਇਆ ਆ, ਤੜਕਾ ਪਿਆਜ਼ ਟਮਾਟਰ ਪਾ ਕੇ, ਟਮਾਟਰ ਪਾਣੇ ਆ, ਪਿਆਜ਼ ਇਕੱਲਾ ਪਾਇਆ, ਪਿਆਜ਼ ਭੁੰਨਦੀ ਪਈ ਆ। ਫਿਰ ਟਮਾਟਰ ਆ ਟਮਾਟਰ ਕੱਟ ਕੇ ਰੱਖੇ ਆ, ਟਮਾਟਰ ਪਾਵਾਂਗੇ, ਪਿਆਜ਼ ਭੁੰਨ ਕੇ ਫਿਰ ਆਲੂ ਦੀ ਸੁੱਕੀ ਸੁੱਕੀ ਸਬਜ਼ੀ ਬਣਾਵਾਂਗੇ। ਕਲਰ ਦੇਖਿਓ ਬਾਅਦ 'ਚ ਕਿੰਨਾ ਵਧੀਆ ਬਣਦਾ, ਬਹੁਤ ਸੋਹਣਾ ਬਣਦਾ ਕਲਰ ਇਹਦਾ। ਤਿੰਨ ਚਾਰ ਮਿਰਚਾਂ ਪਾਤੀਆਂ, ਤਿੱਖੀਆਂ ਤਿੱਖੀਆਂ ਹੋ ਜੂਗੀ, ਬਹੁਤ ਸਵਾਦ ਲੱਗਦਾ। ਤੇ ਆਹ ਟਮਾਟਰ ਪਾਤੇ ਆ, ਟਮਾਟਰ ਵੀ ਫਰਾਈ ਹੋ ਗਏ।
ਇਹਦੇ ਹੱਥ ਦੇ ਆਲੂ ਖਾ ਕੇ ਦੇਖੋ ਸੁੱਕੇ ਕਦੀ, ਮੈਂ ਕਹਿੰਦਾ ਜੀ ਉਂਗਲਾਂ ਚੱਟ ਜਾਓਗੇ। ਅਸੀਂ ਜਿੱਦਾਂ ਮਰਜ਼ੀ, ਪਰ ਇਹ ਕਿ ਸਬਜ਼ੀ ਰੋਟੀ ਬਹੁਤ ਸਵਾਦ ਬਣਾਉਂਦੀ ਹੈ ਇਹ।
ਤੇ ਨਾ ਮੈਂ ਥੋੜੀ ਪਿਆਜ਼ ਜ਼ਿਆਦਾ ਬਰਾਊਨ ਇਸ ਲਈ ਕਰ ਗਲ ਜਿਹੇ ਜਾਂਦੇ ਨਾ, ਪਾਣੀ ਪਾ ਲੈਂਦੇ। ਆ ਮਿਰਚ ਪਾਤੀ ਹੈ ਤੇ ਆ ਨਮਕ ਨਮਕ ਡੇਢ ਚਮਚ ਪਾ ਦਾਂਗੇ।
ਤੇ ਹੋਰ ਕੋਈ ਲਹਿਦਾ ਕੋਈ ਰੈਸਪੀ,
ਹੋਰ ਰੈਸਪੀ ਕਿੱਥੇ ਆਉਂਦੀ,
ਕੋਈ ਹੱਥਾਂ ਦਾ ਜਾਦੂ?
ਮੈਨੂੰ ਨਹੀਂ ਹੁੰਦਾ ਜਾਦੂ ਕਰਨਾ।
ਗਾਇਸ, ਆ ਦੇਖੋ, ਮੈਂ ਆਲੂ ਬਣਾਏ ਸੀ ਸੁੱਕੇ। ਆ ਦੇਖੋ, ਸੁੱਕੇ ਬਣੇ ਆ ਨਾ?
ਸਬਜ਼ੀ ਦਾ ਰੰਗ ਦੇਖੋ ਤੁਸੀਂ।
ਸੁੱਕੇ ਆਲੂ ਬਣੇ ਆ।
ਰੰਗ ਬੜਾ ਜ਼ਬਰਦਸਤ ਆ। ਇਹਨੂੰ ਤਾਂ ਦੇਖਦੇ ਮੇਰੇ ਮੂੰਹ 'ਚ ਪਾਣੀ ਆ ਗਿਆ।
ਹਾਂ, ਅਬ ਇਹਦੇ ਵਿੱਚ ਕੱਢ ਦਿੰਦੀ ਆ ਹੁਣ। ਇਹਦੇ ਵਿੱਚ ਕੱਢ ਕੇ ਮੈਂ ਕੁੱਕਰ ਧੋ ਕੇ ਰੱਖ ਲਵਾਂ, ਕੁਛ ਹੋਰ ਨਾ ਬਣਾਉਣਾ ਪੈ ਜਾਏ ਨਾ, ਤਾਂ ਮੈਂ ਕੁੱਕਰ ਧੋ ਕੇ ਰੱਖ ਦਿੰਦੀ। ਤੇ ਆ ਸਬਜ਼ੀ ਕੱਢਤੀ ਪਤੀਲੇ 'ਚ, ਫਿਰ ਆਪਾਂ ਕੁੱਕਰ ਧੋ ਕੇ ਰੱਖ ਲਾਂਗੇ। ਆਹ ਦੇਖੋ, ਸਬਜ਼ੀ ਦੇਖੋ, ਆਹ ਕੁੱਕਰ,
ਕੱਢਤਾ ਸਬਜ਼ੀ।
ਸਬਜ਼ੀ ਕੱਢ ਕੇ ਰੱਖਤੀ ਆ। ਚਲੋ, ਤੇ ਗਾਇਸ, ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਓਕੇ, ਬਾਏ।
ਪਿ- ਪਿੱਛੇ ਡੈਡੀ ਆ ਗਏ।